ਮੇਰੇ ਮਨ ਦੇ ਵਿੱਚ ਆਇਆ, ਉਹ ਇੱਕ ਕੌਮ ਦੇ ਰੋਹ ਦਾ ਪ੍ਰਗਟਾਵਾ ਹੈ। ਕੌਮ ਦੇ ਵਿੱਚ ਰੋਹ ਸੀ ਕਿ ਇੱਕ ਗੁਨਾਹੀ ਨੂੰ ਜਿੰਨੇ Akal Takhat Sahib ਦੇ ਉੱਤੇ ਗੁਨਾਹ ਸਾਰੇ ਕਬੂਲ ਕਰ ਲਏ ਆ, ਉਹਨੂੰ ਇੱਕ ਦਰਬਾਨ ਦਾ ਬਾਣਾ ਪਵਾ ਕੇ ਦਰਬਾਰ ਸਾਹਿਬ ਦੇ ਮੁੱਖ ਦਰਵਾਜ਼ੇ ਦੇ ਉੱਤੇ ਪਹਿਰੇਦਾਰ ਬਣਾ ਕੇ ਬਿਠਾਇਆ ਗਿਆ। ਇਹ ਵੱਡਾ ਕਾਰਨ ਸੀ।
ਜੇਕਰ ਉਸ ਸਮੇਂ ਸੁਖਬੀਰ ਬਾਦਲ ਨੂੰ ਗੋਲੀ ਲੱਗ ਜਾਂਦੀ, ਕਿ ਲੱਗਦਾ ਨਹੀਂ ਸੀ ਕਿ ਮਾਹੌਲ ਖਰਾਬ ਹੋ ਜਾਣਾ ਸੀ?
ਕਿ ਜਦੋਂ ਬੇਅੰਤ ਸਿੰਘ ਨੂੰ ਸੋਧਾ ਲਾਇਆ ਸੀ, ਉਦੋਂ ਮਾਹੌਲ ਖਰਾਬ ਹੋ ਗਿਆ ਸੀ। ਬੇਅੰਤ ਸਿੰਘ ਨੇ ਵੀ ਸਿੱਖਾਂ ਦਾ ਕਤਲੇਆਮ ਕੀਤਾ ਸੀ, ਇਹਨੇ ਵੀ ਕਤਲ ਕੀਤੇ ਨੇ। ਇੰਦਰਾ ਗਾਂਧੀ ਨੇ ਟੈਂਕਾਂ ਤੇ ਤੋਪਾਂ ਨਾਲ Akal Takhat Sahib ਨੂੰ ਢਹਿ ਢੇਰੀ ਕਰਨ ਦਾ ਯਤਨ ਕੀਤਾ ਸੀ। ਇਹਨੇ Akal Takhat Sahib ਦੇ ਸਿਧਾਂਤ ਤੇ, ਉਹਦੀ ਸਰਵਉੱਚਤਾ ਤੇ, ਸਿੰਘ ਸਾਹਿਬਾਨ ਦੇ ਦੀ ਪਦ ਪਦਵੀ ਦੇ ਉੱਤੇ ਇਹਨੇ ਹਮਲਾ ਕੀਤਾ ਵਾ।
ਸੁਖਬੀਰ ਬਾਦਲ ਨਾਲ ਕੋਈ ਨਿੱਜੀ ਦੁਸ਼ਮਣੀ ਤਾਂ ਨਹੀਂ ਸੀ?
ਮੇਰੀ ਉਹਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਨਾ ਉਹਦੇ ਨਾਲ ਕੋਈ ਵੈਰ ਭਾਵਨਾ, ਨਾ ਮੇਰਾ ਉਹਦੇ ਨਾਲ ਬੰਨਾ ਸਾਂਝਾ, ਨਾ ਮੈਂ ਉਹਦੇ ਨਾਲ ਜ਼ਮੀਨ ਵੰਡਣੀ, ਨਾ ਮੇਰੀ ਉਹਦੇ ਪ੍ਰਤੀ ਕੋਈ ਈਰਖਾ ਵਾ। ਸਿਰਫ ਇੰਨਾ ਵਾ ਕਿ ਜੋ ਸਿੱਖਾਂ ਦੀਆਂ ਭਾਵਨਾਵਾਂ, ਸਾਰੇ ਕੌਮ ਦੀਆਂ ਭਾਵਨਾਵਾਂ ਉਸ ਪਰਿਵਾਰ ਬਾਰੇ, ਉਹ ਮੇਰੀ ਵੀ ਭਾਵਨਾ। 5 ਮਿੰਟਾਂ ਦੇ ਵਿੱਚ ਵਿੱਚ ਉਹਨਾਂ ਨੇ ਮੇਰਾ ਉਹ ਮੋਬਾਈਲ ਰਿਕਵਰ ਕਰ ਲਿਆ। ਜੋ ਸਮਾਨ ਹੋਰ ਖੜਿਆ ਸੀ ਮੇਰਾ ਘਰੋਂ, ਇਕੱਲਾ ਮੇਰਾ ਮੋਬਾਈਲ ਨਹੀਂ ਖੜਿਆ, ਮੇਰੇ ਬੇਟਿਆਂ ਦੇ ਵੀ ਲੈ ਗਏ, ਮੇਰੀ ਨੂੰਹਾਂ ਦੇ ਵੀ ਲੈ ਗਏ, ਮੇਰੀ ਸਿੰਘਣੀ ਦਾ ਵੀ ਲੈ ਗਏ, ਮੇਰੇ ਘਰ ਦੋ ਹੋਰ ਸਾਡੇ ਰਿਸ਼ਤੇਦਾਰ ਆਏ ਸੀ, ਉਹਨਾਂ ਦੇ ਮੋਬਾਈਲ ਵੀ ਲੈ ਗਏ।
ਜਦੋਂ ਹਵਾਈ ਫਾਇਰ ਚੱਲਦਾ ਤਾਂ ਸੁਖਬੀਰ ਬਾਦਲ ਤਾਂ ਬਿਲਕੁਲ ਹਿਲਜੁਲ ਵੀ ਨਹੀਂ ਹੁੰਦੀ, ਕੀ ਲੱਗਦਾ ਉਹਨਾਂ ਨੂੰ, ਕੀ ਲੱਗਦਾ ਸੀ?
ਵੇਖੋ, ਇਹ ਗੱਲ ਜਦੋਂ ਮੈਂ ਜੇਲ੍ਹ 'ਚ ਹਾਂ, ਮੇਰੇ ਵਕੀਲ ਨੇ ਮੈਨੂੰ ਦੱਸੀ, ਉਹਦੇ ਕਿਸੇ ਖਾਸ ਬੰਦੇ ਨੇ ਜਿਹਦੇ ਨਾਲ ਸੁਖਬੀਰ ਬਾਦਲ ਨੇ ਗੱਲ ਕਹੀ, ਕਹਿੰਦਾ ਮੈਂ ਬਹੁਤ ਡਰਪੋਕ ਹਾਂ, ਮੇਰੀ ਤੇ ਗੋਲੀ ਲੱਗਣ ਤੋਂ ਬਿਨਾਂ ਹੀ ਜਾਨ ਨਿਕਲ ਚੱਲੀ ਸੀ, ਤੇ ਆਂਦਾ ਮੈਂ ਉੱਥੇ ਦਾ ਉੱਥੇ ਹੀ ਜਾਮ ਹੋ ਗਿਆ, ਜਿਵੇਂ ਮੈਂ ਹਿੱਲ ਜੁਲ ਹੀ ਨਹੀਂ ਸਕਦਾ, ਆਹ ਹਾਲਤ। ਫਿਰ ਜਿਹੜੇ ਪੁਲਿਸ ਅਫਸਰ ਹਨ, ਪੁਲਿਸ ਮੁਲਾਜ਼ਮ ਜਾ ਜਾ ਕੇ ਉਹਨਾਂ ਦੇ ਕੰਨਾਂ 'ਚ ਦੱਸਦੇ ਸੀ ਵੀ ਉਹ ਬੜਾ ਵੀ ਉਹਨੂੰ ਆਪਦਾ ਜਿਵੇਂ ਹਾਰਟ ਅਟੈਕ ਹੋਇਆ, ਉਹ ਵੀ ਮੈਨੂੰ ਸੁਣਿਆ। ਨਾ ਉਹਨੇ FIR ਦਰਜ ਕਰਾਈ, ਨਾ ਉਹਦੇ ਕਿਸੇ ਨਜ਼ਦੀਕੀ ਨੇ, ਨਾ ਕਿਸੇ ਉਹਦੇ ਆਈ ਵਿਟਨੈਸ ਨੇ FIR ਦਰਜ ਕਰਾਈ, ਨਾ ਉਹਨੇ ਉਹ ਬਿਆਨ ਦਰਜ ਕਰਾਇਆ। ਜਦੋਂ ਉਹ ਮੇਰੇ ਕੇਸ ਦੇ ਵਿੱਚ ਗਵਾਹੀ ਦੇਣ ਆਉਂਦਾ, ਮੇਰੇ ਵਕੀਲਾਂ ਨੇ ਉਹਨੂੰ ਕਰਾਸ ਕਰਨਾ ਸੀ। ਜੋ ਗੁਨਾਹ ਉਹਨੇ Akal Takhat Sahib ਦੇ ਸਨਮੁਖ ਕਬੂਲ ਕੀਤੇ ਸੀ, ਇਕਬਾਲ ਕੀਤਾ ਸੀ ਜਿਨ੍ਹਾਂ ਦਾ ਵੀ ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਉਹਦੇ ਵਿੱਚ ਸਾਰਿਆਂ 'ਚ ਉਹਨੂੰ ਸਜ਼ਾ ਹੋਣੀ।
ਕਿਸ ਤਰ੍ਹਾਂ ਦਾ ਇੰਟਰੋਗੇਟ ਕੀਤਾ ਜਾਂਦਾ ਤੁਹਾਡੇ ਨਾਲ?
ਵੇਖੋ, ਉਹਨਾਂ ਨੇ ਹਰ ਐਂਗਲ ਤੋਂ ਤਫਤੀਸ਼ ਕੀਤੀ, ਮੇਰੀ ਪੁਲਿਸ ਨੇ ਵੀ ਕੀਤੀ। ਇੱਕ ਨੂੰ ਜਲੀਲ ਕਰਕੇ ਕੱਢਦੇ ਆ ਤੇ ਦੂਜਾ ਜਲੀਲ ਹੋਣ ਵਾਸਤੇ ਝੱਟ ਤਿਆਰ ਰਹਿੰਦਾ। ਜਿਵੇਂ ਆਹ ਹੁਣ ਗੜਗੱਜ ਸਾਹਿਬ ਆਏ ਆ, ਇਹਨਾਂ ਨੂੰ ਨਹੀਂ ਪਤਾ ਕਿ ਪਿਛਲਿਆਂ ਨੇ ਕੀ ਕੀਤਾ, ਤੇ ਜੇ ਮੈਂ ਇਹਨਾਂ ਦੇ ਇਸ਼ਾਰੇ ਨਾਲ ਚੱਲਿਆ, ਇਹਨੂੰ ਤਾਂ ਚਲੋ ਹੁਣ ਕੌਮ ਨੇ ਪ੍ਰਵਾਨ ਹੀ ਨਹੀਂ ਕੀਤਾ, ਅਜੇ ਤੱਕ ਕੌਮ ਦੇ ਵੱਡੇ ਹਿੱਸੇ ਨੇ ਪ੍ਰਵਾਨ ਨਹੀਂ ਕੀਤਾ। ਹੁਣ ਅੱਗੇ ਵੇਖੋ ਕੀ ਹੁੰਦਾ ਤੇ ਕੀ।
2 ਦਸੰਬਰ ਨੂੰ ਸ਼੍ਰੀ Akal Takhat Sahib ਦੀ ਫਸੀਲ ਤੋਂ ਸੁਖਬੀਰ ਬਾਦਲ ਹੁਣਾਂ ਨੂੰ ਹੁਕਮਨਾਮੇ ਸੁਣਾਏ ਜਾਂਦੇ ਨੇ ਤੇ ਸਜ਼ਾ ਸੁਣਾਈ ਜਾਂਦੀ ਹੈ, ਜਿਸ ਨੂੰ ਲੈ ਕੇ ਸੁਖਬੀਰ ਬਾਦਲ ਅਤੇ ਉਸਦੇ ਸਾਥੀ ਜੋ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਔਰ ਹੱਥ ਵਿੱਚ ਬਰਛਾ ਫੜ ਕੇ ਆਪਣੀ ਸਜ਼ਾਵਾਂ ਭੁਗਤ ਰਹੇ ਸਨ ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਡਿਉਢੀ ਦੇ ਬਾਹਰ ਉਹ ਬੈਠੇ ਹੁੰਦੇ ਨੇ। ਇਸ ਦੌਰਾਨ ਇੱਕ ਵਿਅਕਤੀ ਆਉਂਦਾ ਹੈ ਤੇ ਉਹਦਾ ਆਪਣੇ ਡੱਬ ਵਿੱਚੋਂ ਪਿਸਟਲ ਕੱਢਦਾ ਹੈ, ਪਰ ਸੁਖਬੀਰ ਬਾਦਲ ਦੇ ਸੁਰੱਖਿਆ ਕਰਮੀਆਂ ਦੇ ਨਾਲ ਉਹਨਾਂ ਦੀ ਗੁੱਥਮ ਗੁੱਥੀ ਹੁੰਦੀ ਹੈ। ਇਸ ਦੌਰਾਨ ਇੱਕ ਹਵਾਈ ਫਾਇਰ ਹੁੰਦਾ ਹੈ ਜੋ ਕਿ ਦਰਬਾਰ ਸਾਹਿਬ ਦੇ ਦਰਸ਼ਨ ਡਿਉਢੀ ਦੀ ਦੀਵਾਰ ਤੇ ਜਾ ਕੇ ਲੱਗਦਾ ਹੈ ਤੇ ਉਹ ਫਾਇਰ ਕਰਨ ਵਾਲੇ ਨੂੰ ਜਿਹੜਾ ਕਿ ਵਿਅਕਤੀ ਹੈ, ਉਹਨਾਂ ਦਾ ਨਾਮ ਸਾਹਮਣੇ ਨਿਕਲ ਕੇ ਆਉਂਦਾ ਹੈ Narain singh Chaura। ਤੋਂ ਮੌਕੇ ਤੇ ਪੁਲਿਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਸੋ ਅੱਜ ਉਹ ਜ਼ਮਾਨਤ ਤੇ ਬਾਹਰ ਆਏ ਨੇ, ਸੋ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਬਹੁਤ ਸਵਾਗਤ ਤੁਹਾਡਾ Surkhab Tv ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਫਤਿਹ।
ਆਇਆਂ ਨੂੰ ਜੀ।
ਸ਼੍ਰੀ Akal Takhat Sahib ਜੀ ਤੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਦੋਂ ਸੁਖਬੀਰ ਬਾਦਲ ਨੂੰ ਸਜ਼ਾ ਦਿੱਤੀ ਗਈ ਹੈ ਤੇ ਤੁਹਾਡੇ ਮਨ ਵਿੱਚ ਐਸਾ ਕੀ ਰੋਹ ਆਇਆ ਕਿ ਤੁਸੀਂ ਉੱਥੇ ਜਾ ਕੇ ਜਿਹੜਾ ਇਹ ਘਟਨਾਕ੍ਰਮ ਵਾਪਰਿਆ?
ਦੇਖੋ, ਉਹ ਜਿਹੜਾ ਮੇਰੇ ਮਨ ਦੇ ਵਿੱਚ ਆਇਆ ਉਹ ਇੱਕ ਕੌਮ ਦੇ ਰੋਹ ਦਾ ਪ੍ਰਗਟਾਵਾ ਹੈ। ਕੌਮ ਦੇ ਵਿੱਚ ਰੋਹ ਸੀ ਕਿ ਇੱਕ ਗੁਨਾਹੀ ਨੂੰ ਜਿਹਨੇ Akal Takhat Sahib ਦੇ ਉੱਤੇ ਗੁਨਾਹ ਸਾਰੇ ਕਬੂਲ ਕਰ ਲਏ ਆ, ਉਹਨੂੰ ਇੱਕ ਦਰਬਾਨ ਦਾ ਬਾਣਾ ਪਵਾ ਕੇ ਅਕਾਲ ਤਖਤ ਨਾ ਦਰਬਾਰ ਸਾਹਿਬ ਦੇ ਮੁੱਖ ਦਰਵਾਜ਼ੇ ਦੇ ਉੱਤੇ ਪਹਿਰੇਦਾਰ ਬਣਾ ਕੇ ਬਿਠਾਇਆ ਗਿਆ ਤੇ ਬੀਬੀਆਂ ਗੁੰਮਰਾਹ ਹੋ ਕੇ ਉਹਦੇ ਗੋਡੀਆਂ ਹੱਥ ਲਾ ਰਹੀਆਂ। ਤੇ ਗੁਨਾਹੀ ਦੀ ਜਗ੍ਹਾ ਕਿੱਥੇ ਹੋਣੀ ਹੈ? ਇੱਕ ਆਮ ਅਦਾਲਤ ਦੇ ਵਿੱਚ ਵੀ ਬੰਦਾ ਜਦੋਂ ਆਪਣਾ ਗੁਨਾਹ ਕਬੂਲ ਕਰ ਲੈਂਦਾ ਤੇ ਉਹਨੂੰ ਮੈਕਸੀਮਮ ਸਜ਼ਾ ਦਿੱਤੀ ਜਾਂਦੀ ਆ ਤੇ ਉਹਦਾ ਜਗ੍ਹਾ ਹੁੰਦੀ ਆ ਜੇਲ੍ਹ। ਤੇ ਜਦੋਂ ਉਹ ਜੇਲ੍ਹ 'ਚ ਜਾਂਦਾ ਨਾ, ਉਹਨੂੰ ਜੇਲ੍ਹ ਦੇ ਮੁਲਾਜ਼ਮਾਂ ਦੀ ਵਰਦੀ ਨਹੀਂ ਪਵਾਈ ਜਾਂਦੀ, ਉਹਨੂੰ ਕੈਦੀ ਦੀ ਵਰਦੀ ਪਵਾਈ ਜਾਂਦੀ ਆ ਜਦੋਂ ਸਜ਼ਾ ਹੋ ਜਾਂਦੀ ਆ ਮੈਕਸੀਮਮ, ਤੇ ਉਹਦੇ ਕੋਲ ਮੁਸ਼ੱਕਤ ਲਈ ਜਾਂਦੀ ਆ। ਇਹ ਵੱਡਾ ਕਾਰਨ ਸੀ।
ਜੇਕਰ ਉਸ ਸਮੇਂ ਸੁਖਬੀਰ ਬਾਦਲ ਨੂੰ ਗੋਲੀ ਲੱਗ ਜਾਂਦੀ, ਕੀ ਲੱਗਦਾ ਨਹੀਂ ਸੀ ਕਿ ਮਾਹੌਲ ਖਰਾਬ ਹੋ ਜਾਣਾ ਸੀ?
ਕਿ ਜਦੋਂ ਬੇਅੰਤ ਸਿੰਘ ਨੂੰ ਸੋਧਾ ਲਾਇਆ ਸੀ ਉਦੋਂ ਮਾਹੌਲ ਖਰਾਬ ਹੋ ਗਿਆ ਸੀ। ਬੇਅੰਤ ਸਿੰਘ ਨੇ ਵੀ ਸਿੱਖਾਂ ਦਾ ਕਤਲੇਆਮ ਕੀਤਾ ਸੀ, ਇਹਨੇ ਵੀ ਕਤਲ ਕੀਤੇ ਨੇ। ਤੇ ਇਹਨੇ ਇੰਦਰਾ ਗਾਂਧੀ ਨੇ ਟੈਂਕਾਂ ਤੇ ਤੋਪਾਂ ਨਾਲ Akal Takhat Sahib ਨੂੰ ਢਹਿ ਢੇਰੀ ਕਰਨ ਦਾ ਯਤਨ ਕੀਤਾ ਸੀ। ਇਹਨੇ Akal Takhat Sahib ਦੇ ਸਿਧਾਂਤ ਤੇ, ਉਹਦੀ ਸਰਵਉੱਚਤਾ ਤੇ, ਸਿੰਘ ਸਾਹਿਬਾਨ ਦੀ ਪਦ ਪਦਵੀ ਦੇ ਉੱਤੇ ਇਹਨੇ ਹਮਲਾ ਕੀਤਾ ਵਾ।
ਬਿਲਕੁਲ ਜੀ। ਜਦੋਂ ਤੁਹਾਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤਾਂ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੁੰਦੀ ਹੈ, ਕਿਸ ਤਰ੍ਹਾਂ ਦਾ ਇੰਟਰੋਗੇਟ ਕੀਤਾ ਜਾਂਦਾ ਤੁਹਾਡੇ ਨਾਲ?
ਹਾਂ, ਵੇਖੋ, ਉਹਨਾਂ ਨੇ ਹਰ ਐਂਗਲ ਤੋਂ ਤਫਤੀਸ਼ ਕੀਤੀ ਮੇਰੀ, ਪੁਲਿਸ ਨੇ ਵੀ ਕੀਤੀ, ਭਾਰਤੀ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਨੇ ਉਹਨਾਂ ਵੀ ਕੀਤੀ। ਉਹਨਾਂ ਦਾ ਇੱਕ ਐਂਗਲ ਤੇ ਇਹੀ ਕਿ ਕੀ ਸੁਖਬੀਰ ਬਾਦਲ ਨੇ ਸਹਿਮਤੀ ਨਾਲ ਤੇ ਨਹੀਂ ਕਰਾਇਆ। ਦੂਜਾ ਐਂਗਲ ਇਹ ਹੀ ਕਿ ਇਹਦੇ 'ਚ ਕੋਈ ਵਿਦੇਸ਼ੀ ਹੱਥ ਤੇ ਨਹੀਂ। ਤੀਜਾ ਇਹ ਹੀ ਕਿ ਇਹਦੇ ਵਿੱਚ ਜਿਹੜੀਆਂ ਖਾਲਿਸਤਾਨੀ ਜਥੇਬੰਦੀਆਂ, ਜੁਝਾਰੂ ਜਥੇਬੰਦੀਆਂ, ਉਹਨਾਂ ਦਾ ਤੇ ਕੋਈ ਹੱਥ ਨਹੀਂ। ਤੀਜਾ ਹੀ ਕਿ ਚੌਥਾ ਹੀ ਇਹਦੇ ਨਾਲ ਕੋਈ ਹੋਰ ਤੇ ਨਹੀਂ। ਉਹ ਸਾਰੀ ਉਹਨਾਂ ਨੇ ਹਰ ਐਂਗਲ ਤੋਂ ਤਫਤੀਸ਼ ਕੀਤੀ।
ਕਿਤੇ ਇਹ ਵੀ ਕਿਹਾ ਜਾ ਰਿਹਾ ਕਿ ਸਿੰਪਥੀ ਲੈਣ ਲਈ ਤੇ ਨਹੀਂ ਕੀਤਾ ਗਿਆ?
ਕਾਹਦੀ ਸਿੰਪਥੀ?
ਪੁਲਿਸ ਵੱਲੋਂ ਇਹ ਵੀ ਸੀ ਵੀ ਭੁੱਲਰ ਦਾ ਬਿਆਨ ਆਉਂਦਾ ਕਿ ਸ਼ਾਇਦ ਸਿੰਪਥੀ ਲੈਣ ਲਈ ਨਾ ਕੀਤਾ ਗਿਆ ਹੋਵੇ।
ਨਹੀਂ, ਸਿੰਪਥੀ ਕੀ ਮੈਂ ਲੈਣੀ?
ਜੀ ਜੀ।
ਮੈਂ ਕਿਹਦੀ ਸਿੰਪਥੀ ਲੈਣੀ ਸੀ? ਮੈਂ ਬਾਦਲ ਦੀ ਸਿੰਪਥੀ ਲੈਣੀ ਸੀ ਜਾਂ ਸਰਕਾਰ ਦੀ ਲੈਣੀ ਸੀ ਜਾਂ ਪੁਲਿਸ ਦੀ? ਫਿਰ ਉਹਨੂੰ ਪੁੱਛੋ ਭੁੱਲਰ ਸਾਹਿਬ ਨੂੰ ਕਿ ਮੇਰੇ ਤੇ ਇਹ ਵੀ ਲੋਕ ਤੇ ਇਹ ਵੀ ਕਹਿੰਦੇ ਆ ਕਿ ਪੁਲਿਸ ਦੀ ਸਹਿਮਤੀ ਨਾਲ ਕੀਤਾ। ਮੈਂ ਪੁਲਿਸ ਦੀ ਸਿੰਪਥੀ ਲੈਣੀ ਸੀ? ਮੈਨੂੰ ਸਿੰਪਥੀ ਕਿਹਦੀ ਲੈਣ ਦੀ ਲੋੜ ਸੀ? ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਮੈਂ ਪ੍ਰਵਾਨ ਕਰਨਾ, ਉਹਨਾਂ ਦੇ ਉਪਦੇਸ਼ਾਂ ਅਨੁਸਾਰ ਚੱਲਣਾ। Akal Takhat Sahib ਮੇਰੇ ਵਾਸਤੇ ਸਰਵਉੱਚ ਆ ਤੇ Akal Takhat Sahib ਦੇ ਹੁਕਮਨਾਮੇ ਤੋਂ ਜਿਹੜਾ ਆਕੀ ਆ, ਉਹਦੀ ਕੌਮ ਵਿੱਚ ਕੋਈ ਥਾਂ ਨਹੀਂ।
ਜਦੋਂ ਤੁਹਾਨੂੰ ਇੰਟਰੋਗੇਟ ਕਰਨ ਲਈ ਲੈ ਗਏ ਤੇ ਉੱਥੇ ਕੋਈ ਟੌਰਚਰ ਵਗੈਰਾ ਵੀ ਕੀਤਾ ਗਿਆ?
ਹਾਂ, ਨਹੀਂ, ਬਿਲਕੁਲ ਨਹੀਂ ਕੀਤਾ, ਮੈਂ ਝੂਠ ਨਹੀਂ ਮਾਰਨਾ। ਨਾ ਫਿਜ਼ੀਕਲ ਟਾਰਚਰ ਕੀਤਾ, ਨਾ ਥਰਡ ਡਿਗਰੀ ਟਾਰਚਰ ਕੀਤਾ। ਹਾਂ, ਉਹਨਾਂ ਨੇ ਹਰ ਐਂਗਲ ਤੋਂ ਮੈਨੂੰ ਆਪਣੀ ਪੂਰੀ ਬਰੀਕੀ ਦੇ ਨਾਲ ਟੋਹਣ ਦਾ ਯਤਨ ਕੀਤਾ। ਉਹ ਸਵਾਲ ਕਰਦੇ ਸੀ, ਮੈਂ ਜਵਾਬ ਦਿੰਦਾ। ਮੇਰਾ ਲੰਬਾ ਚੱਲਿਆ। ਹਾਂ, ਇੱਥੇ ਉਹਨਾਂ ਨੇ ਜਿਹੜੀ ਇਲੀਗਲ ਕਾਰਵਾਈ ਕੀਤੀ ਆ ਰਿਮਾਂਡ ਲੈਣ ਵਾਸਤੇ, ਉਹਨਾਂ ਨੇ ਜਿਹੜੀਆਂ ਡਿਸਕਲੋਜ਼ਰ ਸਟੇਟਮੈਂਟ ਝੂਠੀਆਂ ਬਣਾਈਆਂ, ਜਿਹੜੀਆਂ ਮੈਂ ਕਹੀਆਂ ਨਹੀਂ, ਜਿਵੇਂ ਵੀ ਇਹਨੇ ਲਖੀਮਪੁਰ ਖੀਰੀ 'ਚ ਹਥਿਆਰ ਨੱਪੇ ਨੇ, ਉੱਥੋਂ ਬਰਾਮਦ ਕਰਨੇ ਆ। ਫਿਰ ਅਗਲੇ ਦਿਨ ਕਹਿ ਦਿੱਤਾ ਜੀ ਜਦੋਂ ਵੀ ਇਹ ਮੁੱਕਰ ਗਿਆ, ਅਸੀਂ ਲੈ ਕੇ ਜਦੋਂ ਜਾਣ ਡੇ ਹਾਂ। ਫਿਰ ਇੱਕ ਇਹਨਾਂ ਨੇ ਬਣਾਇਆ, ਮੈਂ ਗਿਆ ਹਾਂ ਭਾਈ ਅਨਾਰ ਸਿੰਘ ਪਾਹੜੇ ਦੇ ਸ਼ਹੀਦੀ ਦਿਹਾੜੇ ਦੇ ਉੱਤੇ, ਕਾਲੀਆ ਸਕੱਤਰਾ ਉਹਦਾ ਪਿੰਡ ਆ ਖੇਮਕਰਨ ਦੇ ਲਾਗੇ ਬਾਰਡਰ 'ਤੇ, ਅਤੇ ਉਹ ਬਣਾ ਲਈ ਮੇਰੀ ਵੀ ਫੋਨ ਦੀ ਲੋਕੇਸ਼ਨ ਜਿਹੜੀ ਆ ਉੱਥੇ ਆ ਰਹੀ ਆ, ਬਈ ਬਾਰਡਰ 'ਤੇ ਗਿਆ। ਉਹਨਾਂ ਇਹ ਸ਼ੋਅ ਕਰਨਾ ਸੀ ਕਿ ਬਾਰਡਰ ਤੋਂ ਹਥਿਆਰ ਲੈਣ ਗਿਆ। ਜੱਜ ਦੇ ਮਨ ਦੇ ਉੱਤੇ ਇਹ ਪ੍ਰਭਾਵ ਪਾਉਣਾ ਸੀ ਨਾ, ਇਹ ਦਲੀਲ ਉਹਨਾਂ ਦੀ। ਤੀਜਾ ਜਿਹੜਾ ਮੇਰਾ ਮੋਬਾਇਲ ਸੀ, ਜਦੋਂ ਮੈਂ ਅੰਮ੍ਰਿਤਸਰ ਗਿਆ 4 ਤਰੀਕ ਨੂੰ, ਮੈਂ ਆਪਣੇ ਘਰ ਰੱਖ ਗਿਆ ਮੋਬਾਇਲ ਆਪਣੇ ਸਿਰਹਾਣੇ ਦੇ ਥੱਲੇ। ਜਦੋਂ ਉਹਨਾਂ ਮੈਨੂੰ ਪੁੱਛਿਆ ਤੇਰਾ ਮੋਬਾਇਲ ਕਿੱਥੇ ਆ, ਮੈਂ ਕਿਹਾ ਮੇਰੇ ਸਿਰਹਾਣੇ ਥੱਲੇ ਪਿਆ ਜੀ।
5 ਮਿੰਟਾਂ ਦੇ ਵਿੱਚ ਵਿੱਚ ਉਹਨਾਂ ਨੇ ਮੇਰਾ ਉਹ ਮੋਬਾਈਲ ਰਿਕਵਰ ਕਰ ਲਿਆ। ਜੋ ਸਮਾਨ ਹੋਰ ਖੜਿਆ ਸੀ ਮੇਰਾ ਘਰੋਂ, ਇਕੱਲਾ ਮੇਰਾ ਮੋਬਾਈਲ ਨਹੀਂ ਖੜਿਆ, ਮੇਰੇ ਬੇਟਿਆਂ ਦੇ ਵੀ ਲੈ ਗਏ, ਮੇਰੀ ਨੂੰਹਾਂ ਦੇ ਵੀ ਲੈ ਗਏ, ਮੇਰੀ ਸਿੰਘਣੀ ਦਾ ਵੀ ਲੈ ਗਏ। ਮੇਰੇ ਘਰ ਦੋ ਹੋਰ ਸਾਡੇ ਰਿਸ਼ਤੇਦਾਰ ਆਏ ਸੀ, ਸਾਂਝ ਵਾਲੇ ਆਏ ਸੀ, ਉਹਨਾਂ ਦੇ ਮੋਬਾਈਲ ਵੀ ਲੈ ਗਏ। ਤੇ ਉਹ ਜੋ ਜੋ ਸਮਾਨ ਖੜਿਆ ਸੀ ਅਸੀਂ, ਮੇਰੇ ਬੇਟਿਆਂ ਨੇ ਕੋਰਟ 'ਚ ਐਪਲੀਕੇਸ਼ਨ ਲਾਈ ਥਰੂ ਆਪਣੇ ਕੌਂਸਲ, ਤੇ ਉਹ ਉਹਦੇ ਵਿੱਚ ਵੀ ਸਾਰਾ ਸਾਰਾ ਕੁਝ ਦਰਜ ਆ। ਪਰ ਉਹਦੀ ਡਿਸਕਲੋਜ਼ਰ ਸਟੇਟਮੈਂਟ ਰਿਕਵਰੀ ਮੀਮੋ ਇਹਨਾਂ ਨੇ ਬਣਾਈ ਕਈ ਦਿਨ ਬਾਅਦ ਹੋਰ ਰਿਮਾਂਡ ਲੈਣ ਵਾਸਤੇ ਵੀ ਜੀ ਅੱਜ ਇਹਦਾ ਮੋਬਾਈਲ ਜਿਹੜਾ ਅਸੀਂ ਰਿਕਵਰ ਕੀਤਾ ਤੇ ਇਹਦੇ ਵਿੱਚੋਂ ਕੀ ਕੀ ਆ ਉਹਦੀ ਅਸੀਂ ਤਫਤੀਸ਼ ਕਰ।
ਚਰਚਾ ਇਹ ਵੀ ਸੀ ਕਿ 3 ਤਰੀਕ ਨੂੰ ਨਰਾਇਣ ਚੌੜਾ ਜੋ ਜਾ ਕੇ ਉੱਥੇ ਜਾ ਕੇ ਰੈਕਿੰਗ ਪਹਿਲਾਂ ਕਰਦੇ ਨੇ, ਉਸ ਤੋਂ ਬਾਅਦ ਅਗਲੇ ਦਿਨ ਇਸ ਘਟਨਾਕ੍ਰਮ ਨੂੰ ਅੰਜਾਮ ਦਿੰਦੇ ਨੇ। ਲੱਗਦਾ ਕਿ ਸੁਖਬੀਰ ਬਾਦਲ ਨਾਲ ਕੋਈ ਨਿੱਜੀ ਦੁਸ਼ਮਣੀ ਤਾਂ ਨਹੀਂ ਸੀ?
ਮੇਰੀ ਉਹਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਨਾ ਉਹਦੇ ਨਾਲ ਕੋਈ ਵੈਰ ਭਾਵਨਾ, ਨਾ ਮੇਰਾ ਉਹਦੇ ਨਾਲ ਬੰਨਾ ਸਾਂਝਾ, ਨਾ ਮੈਂ ਉਹਦੇ ਨਾਲ ਜ਼ਮੀਨ ਵੰਡਣੀ, ਨਾ ਮੇਰੀ ਉਹਦੇ ਪ੍ਰਤੀ ਕੋਈ ਈਰਖਾ ਵਾ। ਸਿਰਫ ਇੰਨਾ ਵਾ ਕਿ ਜੋ ਸਿੱਖਾਂ ਦੀਆਂ ਭਾਵਨਾਵਾਂ, ਸਾਰੇ ਕੌਮ ਦੀਆਂ ਭਾਵਨਾਵਾਂ ਉਸ ਪਰਿਵਾਰ ਬਾਰੇ, ਉਹ ਮੇਰੀ ਵੀ ਭਾਵਨਾ। ਜੇ ਕੌਮ ਦੀਆਂ ਭਾਵਨਾ ਹੀ ਉਹਨਾਂ ਦੇ ਬਾਰੇ ਤੇ ਉਹਨਾਂ ਨੂੰ ਰਾਜਨੀਤਿਕ ਖਾਤਰ ਦੇ ਵਿੱਚੋਂ ਸੱਤਾ ਚੋਂ ਲਾਂਭੇ ਕਰਕੇ ਤੇ ਦਊਂ ਤਿੰਨਾਂ ਤੇ ਸੀਮਿਤ ਕਰ ਦਿੱਤਾ ਸੀ, ਤੇ ਉਹੀ ਹੀ ਭਾਵਨਾਵਾਂ ਮੇਰੀਆਂ ਸੀ। ਤੇ ਉਹ ਇੱਕ ਜਿਹੜਾ ਕੌਮ ਦਾ ਰੋਹ ਸੀ ਉਹਨਾਂ ਪ੍ਰਤੀ, ਉਹ ਪ੍ਰਗਟਾਵਾ ਆਪ ਮੁਹਾਰੇ ਹੋ ਗਿਆ।
ਜਦੋਂ ਹਵਾਈ ਫਾਇਰ ਚੱਲਦਾ ਹੈ ਤਾਂ ਸੁਖਬੀਰ ਬਾਦਲ ਤਾਂ ਬਿਲਕੁਲ ਹਿਲਜੁਲ ਵੀ ਨਹੀਂ ਹੁੰਦੀ। ਕੀ ਲੱਗਦਾ ਉਹਨਾਂ ਨੂੰ, ਕੀ ਲੱਗਦਾ ਸੀ ਕਿ
ਵੇਖੋ, ਇਹ ਗੱਲ ਜਦੋਂ ਮੈਂ ਜੇਲ੍ਹ 'ਚ ਹਾਂ, ਮੇਰੇ ਵਕੀਲ ਨੇ ਮੈਨੂੰ ਦੱਸੀ, ਉਹਦੇ ਕਿਸੇ ਖਾਸ ਬੰਦੇ ਨੇ ਜਿਹਦੇ ਨਾਲ ਸੁਖਬੀਰ ਬਾਦਲ ਨੇ ਗੱਲ ਕਹੀ, ਆਂਹਦਾ ਮੈਂ ਬਹੁਤ ਡਰਪੋਕ ਹਾਂ, ਮੇਰੀ ਤੇ ਗੋਲੀ ਲੱਗਣ ਤੋਂ ਬਿਨਾਂ ਹੀ ਜਾਨ ਨਿਕਲ ਚੱਲੀ ਸੀ। ਤੇ ਆਂਹਦਾ ਮੈਂ ਉੱਥੇ ਦਾ ਉੱਥੇ ਹੀ ਜਾਮ ਹੋ ਗਿਆ, ਜਿਵੇਂ ਮੈਂ ਹਿੱਲ ਜੁਲ ਹੀ ਨਹੀਂ ਸਕਦਾ, ਆਹ ਹਾਲਤ ਸੀ ਉਹਦੀ। ਫਿਰ ਜਿਹੜੇ ਪੁਲਿਸ ਅਫਸਰ ਹਨ, ਪੁਲਿਸ ਮੁਲਾਜ਼ਮ ਜਾ ਜਾ ਕੇ ਉਹਨਾਂ ਦੇ ਕੰਨਾਂ 'ਚ ਦੱਸਦੇ ਸੀ ਵੀ ਉਹ ਬੜਾ ਵੀ ਉਹਨੂੰ ਆਪਦਾ ਜਿਵੇਂ ਹਾਰਟ ਅਟੈਕ ਹੋਏ ਨਾ, ਉਹ ਵੀ ਮੈਨੂੰ ਸੁਣ ਜਾਂਦੇ।
ਬੁੜੈਲ ਜੇਲ੍ਹ ਕਾਂਡ ਦੇ ਵਿੱਚ ਵੀ ਜਗਤਾਰ ਸਿੰਘ ਹਵਾਰਾ ਦੇ ਨਾਮ ਤੁਹਾਡੇ ਨਾਲ ਜੁੜਦਾ ਹੈ ਕਿ ਤੁਸੀਂ ਉੱਥੇ ਉਹਨਾਂ ਦੀ ਮਦਦ ਕੀਤੀ ਸੀ।
ਵੇਖੋ, ਉਹ ਸਾਰਾ ਉਹਦੇ 'ਚ ਮੈਨੂੰ ਮੇਨ ਕੰਸਪੀਰੇਟਰ ਬਣਾਇਆ ਗਿਆ, ਮੁੱਖ ਸਾਜ਼ਿਸ਼ਘਾੜਾ ਉਹ ਚਲਾਨ ਦੇ ਵਿੱਚ ਪੇਸ਼ ਆ, ਮੇਰੇ 'ਤੇ ਟਰਾਇਲ ਚੱਲਿਆ ਤੇ ਉਹ ਟਰਾਇਲ ਮੈਂ ਫੇਸ ਕੀਤਾ। ਉਸ ਤਫਤੀਸ਼ ਦੇ ਵਿੱਚ ਮੈਨੂੰ ਟਾਰਚਰ ਕੀਤਾ ਗਿਆ ਸੀ ਬਹੁਤ ਬਰੂਟਲੀ, ਤੇ ਕੀਤਾ ਕਿ ਨਹੀਂ ਛੈਣੀ ਨੇ ਤੇ ਆਰਪੀ ਸਿੰਘ ਨੇ, ਤੇ ਮੈਂ ਉਹ ਵੀ ਸਹਿਆ।
ਉਹ ਕੇਸ ਜਿਹੜਾ ਮੇਰਾ ਬਰੀ ਹੋ ਗਿਆ, ਬਾਇੱਜ਼ਤ ਬਰੀ ਹੋਇਆ।
ਚਰਚਾ ਇਹ ਵੀ ਸੀ ਕਿ Narain singh Chaura ਦੇ ਪਹਿਲਾਂ ਹੀ ਪਰਚੇ ਚੱਲਦੇ ਨੇ, ਪਹਿਲਾਂ ਕੋਈ ਪਰਚੇ ਚੱਲਦੇ ਜਾਂ ਬਰੀ ਸੀ ਸਾਰੇ ਕੇਸ?
ਮੇਰੇ ਸਾਰੇ ਬਰੀ ਸੀ। ਪੁਲਿਸ ਨੂੰ ਮੰਨਣਾ ਪਿਆ, ਕੋਰਟ ਦੇ ਵਿੱਚ ਇਹਨਾਂ ਨੂੰ ਬਿਆਨ ਦੇਣਾ ਪਿਆ। ਜਦੋਂ ਮੇਰੀ ਬੇਲ ਨੂੰ ਜਿਹੜਾ ਇੱਕ ਇਹ ਕਹਿੰਦੇ ਆ ਨਾ, ਇੱਕ ਹੈਗਾ ਵਾ ਵਕੀਲ ਹੈ ਇਹਨਾਂ ਦਾ ਜਿਹੜਾ ਲੀਗਲ ਐਡਵਾਈਜ਼ਰ ਆ, ਅਰਸ਼ਦੀਪ ਕਲੇਰ, ਤੇ ਦੂਜਾ ਹੈਗਾ ਬੰਟੀ ਰੋਮਾਣਾ।
ਅਰਸ਼ਦੀਪ ਕਲੇਰ।
ਇਹਨਾਂ ਦੀ ਮੈਂ ਹੁਣ ਆਣ ਕੇ ਪੜ੍ਹੀ ਵੇਖੀਆਂ, ਇਹ ਕਹਿੰਦੇ ਨੇ ਉਹ ਬੰਟੀ ਰੋਮਾਣਾ ਦੇ ਡਾਕੂਮੈਂਟਸ ਦਿਖਾ ਰਿਹਾ ਜੀ, ਵੇਖੋ ਪੁਲਿਸ ਨੇ ਕੇਸ ਢਿੱਲਾ ਬਣਾਇਆ, ਪੁਲਿਸ ਨੇ ਸੁਖਬੀਰ ਬਾਦਲ ਦਾ ਬਿਆਨ ਹੀ ਦਰਜ ਨਹੀਂ ਕੀਤਾ। ਇੱਥੇ ਹੁਣ ਮੈਂ ਤੁਹਾਨੂੰ ਦੱਸ ਦਿਆਂ, ਸੁਖਬੀਰ ਬਾਦਲ ਦਾ ਫਰਜ਼ ਬਣਦਾ ਸੀ ਕਿ ਜੇ ਉਹ ਪੀੜਤ ਸੀ ਤੇ ਉਹ FIR ਦਰਜ ਕਰਾਉਂਦਾ। ਨਾ ਉਹਨੇ FIR ਦਰਜ ਕਰਾਈ, ਨਾ ਉਹਦੇ ਕਿਸੇ ਗਨਮੈਨ ਨੇ ਕਰਾਈ, ਨਾ ਸ਼੍ਰੋਮਣੀ ਕਮੇਟੀ ਨੇ।
FIR ਕਰਾਈ ਹੋਈ ਕਿੰਨੇ?
FIR ਤੇ ਕੀਤੀ ਆ ਇੰਸਪੈਕਟਰ ਨੇ ਦਰਜ, ਉਹਦੇ ਨਾਂ ਤੇ ਆ, ਜਿਹੜਾ SHO ਸੀ ਉਹ ਥਾਣੇ ਦਾ, ਜਿਹੜਾ ਉਹ ਏਰੀਆ ਜਿਹਦੇ ਵਿੱਚ ਜਿਹਦਾ ਉਹ ਥਾਣਾ ਸੀ, ਉਹਨੇ ਕੀਤੀ। ਤੇ ਡਿਲੇ ਕਿੰਨਾ, 9:30 ਵਜੇ ਦੀ ਘਟਨਾ, 3:30 ਵਜੇ ਜਾ ਕੇ ਤੇ FIR ਦਰਜ ਕੀਤੀ ਆ। ਉਹਨਾਂ ਨੇ ਵੇਟ ਕੀਤੀ ਹੋਏਗੀ। ਫੇਰ ਸੁਖਬੀਰ ਬਾਦਲ, ਵੇਖੋ ਮੈਨੂੰ ਇਹ ਲਾ ਦਾ ਪਤਾ ਕਿ ਜਿਹੜੇ ਬੰਦੇ ਦਾ ਉਹਨਾਂ ਨੇ ਬਿਆਨ ਦਰਜ ਕਰਨਾ, ਪਹਿਲਾਂ 161 ਹੁੰਦਾ ਸੀ, ਹੁਣ ਮੇਰਾ ਖਿਆਲ ਆ BNS ਦੇ ਵਿੱਚ 180 ਆ। ਪਹਿਲਾਂ IPC ਦੇ ਵਿੱਚ 161 ਦਾ ਬਿਆਨ ਹੁੰਦਾ ਸੀ, ਗਵਾਹ ਦੀ ਗਵਾਹੀ ਦਰਜ ਕਰਨੀ। ਉਹ ਥਾਣੇ 'ਚ ਆਉਂਦਾ, ਥਾਣੇ ਦੇ ਵਿੱਚ ਉਹਦਾ ਰੋਜ਼ਨਾਮਚੇ ਦੇ ਵਿੱਚ ਦਰਜ ਕੀਤਾ ਜਾਂਦਾ ਤੇ ਉਹਦਾ ਬਿਆਨ ਦਰਜ ਕੀਤਾ, ਬਿਆਨ ਦੇ ਭਾਵੇਂ ਉਹਦੇ ਸਾਈਨ ਨਹੀਂ ਹੁੰਦੇ। ਜਿਹੜਾ ਨਾ ਆਏ ਉਹਨੂੰ ਪਰਵਾਨਾ ਭੇਜਿਆ ਜਾਂਦਾ। ਇਹ ਹੁਣ ਤੁਸੀਂ ਜਾ ਕੇ ਪੁਲਿਸ ਕੋਲ ਪਤਾ ਕਰਿਓ ਕਿ ਉਹਨੂੰ ਪਰਵਾਨੇ ਭੇਜੇ ਆ ਸੁਖਬੀਰ ਬਾਦਲ ਨੂੰ ਕਿ ਨਹੀਂ। ਹੁਣ ਮੈਂ ਇੱਥੇ ਤੁਹਾਨੂੰ ਕਲੀਅਰ ਕਰ ਦਿਆਂ ਕਿ ਉਹ ਕਿਉਂ ਨਹੀਂ ਆਇਆ। ਕਿਉਂਕਿ ਜਦੋਂ ਉਹ ਮੇਰੇ ਕੇਸ ਦੇ ਵਿੱਚ ਗਵਾਹੀ ਦੇਣ ਆਉਂਦਾ, ਮੇਰੇ ਵਕੀਲਾਂ ਨੇ ਉਹਨੂੰ ਕਰਾਸ ਕਰਨਾ ਸੀ। ਜੋ ਗੁਨਾਹ ਉਹਨੇ Akal Takhat Sahib ਦੇ ਸਨਮੁਖ ਕਬੂਲ ਕੀਤੇ ਸੀ, ਇਕਬਾਲ ਕੀਤਾ ਸੀ ਜਿਨ੍ਹਾਂ ਦਾ ਵੀ ਆਹ ਵੀ ਕੀਤਾ, ਆਹ ਵੀ ਕੀਤਾ, ਆਹ ਵੀ ਕੀਤਾ, ਉਹਦੇ ਵਿੱਚ ਸਾਰਿਆਂ 'ਚ ਉਹਨੂੰ ਸਜ਼ਾ ਹੋਣੀ। ਨਾ ਉਹਨੇ FIR ਦਰਜ ਕਰਾਈ, ਨਾ ਉਹਦੇ ਕਿਸੇ ਨਜ਼ਦੀਕੀ ਨੇ, ਨਾ ਕਿਸੇ ਉਹਦੇ ਆਈ ਵਿਟਨੈਸ ਨੇ FIR ਦਰਜ ਕਰਾਈ, ਨਾ ਉਹਨੇ ਉਹ ਬਿਆਨ ਦਰਜ ਕਰਾਇਆ। ਕਿਉਂ ਨਹੀਂ ਦਰਜ ਕਰਾਇਆ? ਉਹਦੇ ਵਕੀਲਾਂ ਨੇ ਉਹਨੂੰ ਸਲਾਹ ਦਿੱਤੀ ਹੋਏਗੀ, ਤੂੰ ਨਾ ਬਿਆਨ ਦਰਜ ਕਰਾ, ਨਹੀਂ ਤੇ ਇਹਦੇ 'ਚ ਵੀ ਸਜ਼ਾ ਹੋ ਜਾਣੀ।
2 ਦਸੰਬਰ ਨੂੰ ਜਿਹੜੇ ਹੁਕਮਨਾਮੇ ਜਾਰੀ ਹੋਏ, ਸਜ਼ਾ ਸੁਖਬੀਰ ਬਾਦਲ ਨੂੰ ਸ਼ਾਇਦ ਨਹੀਂ ਮਿਲੀ, ਜਥੇਦਾਰਾਂ ਨੂੰ ਮਿਲੀ ਹੋਵੇ।
ਹਾਂ, ਦੇਖੋ, ਇਹ ਤੇ ਪਹਿਲਾਂ ਹੀ ਤੇ ਜਿੰਨਾ ਚਿਰ ਤੇ ਜਥੇਦਾਰ ਇਹਨਾਂ ਦੇ ਕਹਿਣ ਅਨੁਸਾਰ ਫੈਸਲੇ ਕਰਦੇ ਆ, ਓਨਾ ਚਿਰ ਤੇ ਉਹ ਕੌਮ ਦੇ ਵੀ ਜਥੇਦਾਰ ਕਹਿੰਦੇ ਆ ਵੀ ਇਹ ਕੌਮ ਦੇ ਜਥੇ, ਕੌਮ ਭਾਵੇਂ ਪ੍ਰਵਾਨ ਕਰੇ ਜਾਂ ਨਾ ਕਰੇ। ਪਰ ਜਦੋਂ ਉਹ ਇਹਨਾਂ ਦੇ ਇਸ਼ਾਰੇ ਅਨੁਸਾਰ ਨਹੀਂ ਚੱਲਦੇ ਤੇ ਇਹਨਾਂ ਦੇ ਵਿਰੁੱਧ ਫੈਸਲਾ ਕਰ ਦਿੰਦੇ ਆ। ਇੱਥੇ ਮੈਂ ਇਹ ਗੱਲ ਸਪਸ਼ਟ ਕਰ ਦਿੰਦਾ ਕਿ ਜਿਹੜੇ ਇਹਦੇ ਕੋਲ ਗੁਨਾਹ ਕਬੂਲ ਕਰਾ ਲਏ ਆ, ਉਹ ਉਹਨਾਂ ਦੀ ਬੜੀ ਵੱਡੀ ਇਤਿਹਾਸਕ ਦੇਣ ਆ।
ਜਥੇਦਾਰਾਂ ਦੀ, ਉਹਨੇ Akal Takhat Sahib ਦੀ ਪ੍ਰਭੁਸੱਤਾ ਕਾਇਮ ਕੀਤੀ, ਪਰ ਜਿਹੜੀ ਸਿਆਸੀ ਧਾਰਮਿਕ ਤਨਖਾਹ ਲਾਈ ਉਹ ਓਨੀ ਕੁ ਲਾਈ ਜਿਹਦੇ ਨਾਲ ਕੌਮ ਦੀ ਤਸੱਲੀ ਨਹੀਂ ਹੋਈ, ਕੌਮ ਨੂੰ ਪ੍ਰਵਾਨ ਨਹੀਂ। ਸਿਆਸੀ ਖੇਤਰ ਦੇ ਵਿੱਚ ਉਹਨੂੰ ਕੋਈ ਤਨਖਾਹ ਨਹੀਂ ਲਾਈ। ਉਹਨੂੰ ਚਾਹੀਦਾ ਸੀ, ਜੇ ਵਲਟੋਹੇ ਨੂੰ 10 ਸਾਲ ਵਾਸਤੇ ਕੱਢ ਸਕਦੇ ਆ, ਉਹਦਾ ਗੁਨਾਹ ਤੇ ਇੰਨਾ ਨਹੀਂ ਸੀ ਜਿੰਨਾ ਇਹਨਾਂ ਦਾ। ਵਲਟੋਹੇ ਦਾ ਤੇ ਪਿੱਛੇ ਉਹਦੀ ਤੇ ਹਿਸਟਰੀ ਵੀ ਰਹੀ ਆ, ਉਹ ਤੇ 84 ਤੋਂ ਪਹਿਲਾਂ ਉਹਦਾ ਇਤਿਹਾਸ ਦੇ ਵਿੱਚ ਬੜਾ ਰੋਲ ਆ, ਸਿੱਖ ਇਤਿਹਾਸ ਬਣਾਉਣ ਵਿੱਚ ਬੜਾ ਰੋਲ ਆ। 84 ਤੋਂ ਬਾਅਦ ਚਲੋ ਜੇਲ੍ਹ 'ਚ ਚਲ ਗਿਆ, ਜੇਲ੍ਹ ਤੋਂ ਆ ਕੇ ਉਹ ਗੱਲ ਵੱਖਰੀ ਆ ਕਿ ਕਿਹੜੇ ਪਾਸੇ ਕਿਹਦੇ ਨਾਲ ਲੱਗ ਗਿਆ। ਉਹਨੂੰ 10 ਸਾਲ ਵਾਸਤੇ ਕੱਢਿਆ ਤੇ ਇਹਨਾਂ ਨੂੰ ਤੇ ਇੱਕ ਦਿਨ ਵਾਸਤੇ ਵੀ ਨਹੀਂ ਕੱਢਿਆ। ਫਿਰ ਜੋ ਆਦੇਸ਼ ਕੀਤਾ ਉਹ ਇਹਨਾਂ ਨੇ ਪ੍ਰਵਾਨ ਵੀ ਨਹੀਂ ਕੀਤਾ, ਇਹ ਆਕੜ ਗਏ, ਆਕੀ ਨੇ ਹੁਣ।
ਇਸ ਤੋਂ ਪਹਿਲਾਂ ਵੀ ਦੇਖਿਆ ਜਾਵੇ ਤਾਂ ਜਦੋਂ ਵੀ ਜਥੇਦਾਰਾਂ ਵੱਲੋਂ ਬਾਦਲ ਪਰਿਵਾਰ ਨੂੰ ਤਲਬ ਕੀਤਾ ਗਿਆ ਤਾਂ ਉਸ ਤੋਂ ਪਹਿਲਾਂ ਹੀ ਜਥੇਦਾਰਾਂ ਨੂੰ ਉਲਾਂਭੇ ਕਰ ਦਿੱਤਾ ਜਾਂਦਾ ਸੀ।
ਵੇਖੋ, ਜਦੋਂ ਇਹਨਾਂ ਨੇ Akal Takhat Sahib Shiromani committee ਤੇ ਆਪਣਾ ਕਬਜ਼ਾ ਹੀ ਜਮਾ ਲਿਆ ਤੇ ਇਹ Akal Takhat Sahib ਦੇ ਆਦੇਸ਼ ਨੂੰ ਚਾਹੇ ਉਹ ਜਦੋਂ ਤਲਬ ਕਰਦੇ ਆ ਉਦੋਂ ਇਹ ਕਿਉਂ ਮੰਨਣਗੇ? ਜਦੋਂ ਬਾਦਲ ਮੁੱਖ ਮੰਤਰੀ ਸੀ, 1977 ਦੀ ਗੱਲ ਆ, ਇਹਨੂੰ ਤਲਬ ਕੀਤਾ ਸੀ। ਪਹਿਲਾਂ ਤੇ 3-4 ਦਿਨ ਬਿਆਨ ਮੇਰੇ ਕੋਲ ਅਖਬਾਰਾਂ ਦੀਆਂ ਕਟਿੰਗਾਂ ਹੋਣਗੀਆਂ ਪਈਆਂ, ਮੈਨੂੰ ਲੱਭਣੀਆਂ ਪੈਣੀਆਂ। ਉਹ ਪਹਿਲਾਂ ਤੇ ਕਹਿੰਦਾ ਰਿਹਾ ਕਿ ਮੈਂ ਜਲਦੀ ਹੀ ਜਾਵਾਂਗਾ, ਜਲਦੀ ਹੀ ਜਾਵਾਂਗਾ, ਤੇ ਉਹ ਕਿੰਨੇ ਦਿਨ ਗਿਆ ਹੀ ਨਹੀਂ। ਤੇ ਅਖੀਰ ਦੇ ਉੱਤੇ ਕੀ ਕਹਿ ਦਿੱਤਾ, ਬਿਆਨ ਦੇ ਦਿੱਤਾ ਕਿ ਜੇ ਮੈਂ ਗਿਆ ਤੇ ਇਹ ਸਮਝਿਆ ਜਾਣਾ ਕਿ ਇਹ ਰਾਜਨੀਤੀ ਦੇ ਉੱਤੇ ਧਰਮ ਤੰਤਰ ਪੈਦਾ ਕਰ ਰਿਹਾ। ਨਹੀਂ ਗਿਆ, ਆ ਕੀ ਹੋ ਗਿਆ? ਫਿਰ ਜਦੋਂ ਭਾਈ ਰਣਜੀਤ ਸਿੰਘ ਨੂੰ ਇਹਨਾਂ ਨੇ ਬੇਇੱਜ਼ਤ ਕਰਕੇ ਕੱਢਿਆ, ਫਿਰ ਗਿਆਨੀ ਪੂਰਨ ਸਿੰਘ ਨੂੰ ਪਹਿਲਾਂ ਲਾਇਆ। ਹੁਣ ਇੱਥੇ ਅਫਸੋਸ ਵਾਲੀ ਗੱਲ ਇਹ ਆ ਕਿ ਇੱਕ ਜਥੇਦਾਰ ਭਾਈ ਰਣਜੀਤ ਸਿੰਘ ਤੇ ਕੁਰਬਾਨੀ ਵਾਲਾ ਸੀ, ਉਹਨੂੰ ਉਹਦੀ ਕੁਰਬਾਨੀ ਨੂੰ ਵੇਖ ਕੇ ਮੁੱਖ ਰੱਖ ਕੇ ਆਪਣੀ ਸ਼ਾਖ ਬਚਾਉਣ ਵਾਸਤੇ ਉਹਦੀ ਨਿਯੁਕਤੀ ਕੀਤੀ ਸੀ ਜਥੇਦਾਰ ਵਜੋਂ। ਚਲੋ ਕੌਮ ਨੇ ਉਹਨੂੰ ਪ੍ਰਵਾਨ ਕੀਤਾ। ਕੌਮ ਜਦੋਂ ਉਹਨੇ ਇੱਕ ਕੌਮ ਦੇ ਹਿੱਤ ਵਿੱਚ ਇੱਕ ਆਦੇਸ਼ ਜਾਰੀ ਕੀਤਾ ਕਿ ਖਾਲਸਾ ਪ੍ਰਗਟ ਦਿਹਾੜੇ ਦੇ ਉੱਤੇ ਆਪਸੀ ਲੜਾਈ ਨੂੰ ਖਤਮ ਕਰਕੇ ਇਹ ਸ਼ਤਾਬਦੀ ਨੂੰ ਇਕਸੁਰਤਾ ਨਾਲ ਮਨਾ ਲਓ, ਇਹ ਓਨਾ ਚਿਰ ਬੰਦ ਕਰ ਦਿਓ। ਤੇ ਬਾਦਲ ਨੇ ਤੇ ਆਪਣਾ ਦਬਾਅ ਤੇ ਪ੍ਰਭਾਵ ਵਰਤ ਕੇ ਦੂਜੇ ਜਥੇਦਾਰਾਂ ਨੂੰ ਜਦੋਂ ਇਹਨੂੰ ਜਿਸ ਦਿਨ ਤਲਬ ਕੀਤਾ ਸੀ ਉੱਥੇ ਉਹ ਜਾਣ ਹੀ ਨਹੀਂ ਦਿੱਤਾ।
ਉਸ ਤੋਂ ਬਾਅਦ ਗਿਆਨੀ ਪੂਰਨ ਸਿੰਘ ਨੂੰ ਲੈ ਆਇਆ, ਉਹਨੂੰ ਮੁੜ ਕੇ ਜਲੀਲ ਕਰਕੇ ਕੱਢਿਆ। ਫਿਰ ਵੇਦਾਂਤੀ ਨੂੰ ਲੈ ਆਇਆ, ਉਹਨੂੰ ਵੀ ਜਲੀਲ ਕਰਕੇ ਅਸਤੀਫਾ ਮੰਗਿਆ। ਫਿਰ ਉਸ ਤੋਂ ਬਾਅਦ ਗਿਆਨੀ ਗੁਰਬਚਨ ਸਿੰਘ ਨੂੰ ਲੈ ਆਂਦਾ ਤੇ ਉਹਦੇ ਕੋਲੋਂ ਮਨਮਰਜ਼ੀ ਦੇ ਫੈਸਲੇ ਕਰਾਏ, ਉਹਨੂੰ ਕੌਮ ਨੇ ਨਹੀਂ ਪ੍ਰਵਾਨ ਜਦੋਂ ਕੀਤਾ, ਉਹ ਵੀ ਜਲੀਲ ਹੋਇਆ। ਤੇ ਉਸ ਤੋਂ ਬਾਅਦ ਫਿਰ ਜਦੋਂ ਇਹ ਜਥੇਦਾਰ ਆਏ, ਇਹ ਤੇ ਜਥੇਦਾਰ ਪੱਕੇ, ਇਹ ਪਹਿਲਾਂ ਇੱਥੇ ਇੱਕ ਸ਼੍ਰੋਮਣੀ ਕਮੇਟੀ ਨੇ ਬਹੁਤ ਵੱਡੀ ਅਵਗਿਆ ਕੀਤੀ ਆ। ਪਹਿਲਾਂ ਇੱਕ ਨੂੰ ਜਥੇਦਾਰ ਨਿਯੁਕਤ ਕਰ ਲੈਣਾ ਤੇ ਫਿਰ ਉਹਨੂੰ ਉਹਦਾ ਅਹੁਦਾ ਨੀਵਾਂ ਕਰਕੇ ਤੇ ਹੋਰ ਜਥੇਦਾਰ ਕਰ ਦੇਣਾ। ਇਹ ਇੱਕ ਬਹੁਤ, ਇੱਥੇ ਇੱਕ ਨੂੰ ਜਲੀਲ ਕਰਕੇ ਕੱਢਦੇ ਆ ਤੇ ਦੂਜਾ ਜਲੀਲ ਹੋਣ ਵਾਸਤੇ ਝੱਟ ਤਿਆਰ ਰਹਿੰਦਾ। ਜਿਵੇਂ ਆਹ ਹੁਣ ਗੜਗੱਜ ਸਾਹਿਬ ਆਏ ਆ, ਇਹਨਾਂ ਨੂੰ ਨਹੀਂ ਪਤਾ ਕਿ ਪਿਛਲਿਆਂ ਨੇ ਕੀ ਕੀਤਾ, ਤੇ ਜੇ ਮੈਂ ਇਹਨਾਂ ਦੇ ਇਸ਼ਾਰੇ ਨਾਲ ਚੱਲਿਆ, ਇਹਨੂੰ ਤੇ ਚਲੋ ਹੁਣ ਕੌਮ ਨੇ ਪ੍ਰਵਾਨ ਹੀ ਨਹੀਂ ਕੀਤਾ, ਅਜੇ ਤੱਕ ਕੌਮ ਦੇ ਵੱਡੇ ਹਿੱਸੇ ਨੇ ਪ੍ਰਵਾਨ ਨਹੀਂ ਕੀਤਾ। ਹੁਣ ਅੱਗੇ ਵੇਖੋ ਕੀ ਹੁੰਦਾ ਤੇ ਕੀ ਨਹੀਂ, ਇਹ ਚੱਕਰ ਆ।
ਜੇ ਦੇਖਿਆ ਜਾਵੇ ਤਾਂ ਤੁਹਾਡੀ ਇੰਟਰੋਗੇਸ਼ਨ ਵਿੱਚ ਹੋਰ ਕਿਹਨੂੰ ਕਿਹਨੂੰ ਸ਼ਾਮਲ ਤਫਤੀਸ਼ ਕੀਤਾ ਗਿਆ ਸੀ?
ਵੇਖੋ, ਮੇਰੇ ਤੇ ਬੇਟਿਆਂ ਨੂੰ ਵੀ ਕੀਤਾ ਗਿਆ। ਮੇਰੇ ਗੱਲ ਕਾਹਦੀ ਕਿ ਜਿਹਨੂੰ ਜਿਹਨੂੰ ਮੇਰਾ ਫੋਨ ਨਾਲ ਮੇਰੇ ਨਾਲ ਲਿੰਕਡ ਸੀ ਨਾ, ਉਹਨਾਂ ਵਿੱਚੋਂ ਬਹੁਤਿਆਂ ਨੂੰ ਕੀਤਾ।
ਜੀ, ਐਸਾ ਮਨ ਦੇ ਵਿੱਚ ਕੈਸਾ ਜਿਹੜਾ ਰੋਹ ਆਇਆ ਕਿ ਜਿਹੜਾ ਸੁਖਬੀਰ ਬਾਦਲ ਜਦੋਂ ਧਾਰਮਿਕ ਸਜ਼ਾ ਆਪਣੀ ਭੁਗਤ ਰਹੇ ਨੇ, ਤੁਹਾਡੇ ਮਨ ਵਿੱਚ ਕਿਹੜਾ ਰੋਹ ਆਇਆ ਕਿ ਉਹ ਸਜ਼ਾ ਸਹੀ ਨਹੀਂ ਭੁਗਤ ਰਹੇ ਸੀ ਜਾਂ ਉਹ ਹੁਕਮਨਾਮੇ ਦੀ ਉਲੰਘਣਾ ਕਰ ਰਹੇ ਸੀ? ਕੀ ਸੀ ਮਨ ਦੇ ਵਿੱਚ ਰੋਹ ਸੀ?
ਵੇਖੋ, ਉਹਨੇ ਮਨੋਂ ਇਸ ਤਨਖਾਹ ਨੂੰ ਪ੍ਰਵਾਨ ਹੀ ਨਹੀਂ ਕੀਤਾ। ਤੇ ਦੂਜਾ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇੱਕ ਗੁਨਾਹੀ ਬੰਦਾ ਜਦੋਂ ਅਦਾਲਤ ਦੇ ਵਿੱਚ ਆਪਣਾ ਗੁਨਾਹ ਕਬੂਲ ਕਰ ਲੈਂਦਾ, ਉਹਨੂੰ ਮੈਕਸੀਮਮ ਸਜ਼ਾ ਦਿੱਤੀ ਜਾਂਦੀ ਆ ਤੇ ਉਹਨੂੰ ਜੇਲ੍ਹ ਵਿੱਚ ਕੈਦੀ ਦੀ ਵਰਦੀ ਪਵਾ ਕੇ ਰੱਖਿਆ ਜਾਂਦਾ ਵਾ, ਮੁਸ਼ੱਕਤ ਕਰਾਈ ਜਾਂਦੀ ਆ। ਤੇ ਇਹ ਸਾਡਾ ਜ਼ਮੀਨ ਅਸਮਾਨ ਦਾ ਫਰਕ ਆ, ਉਹ ਦੁਨਿਆਵੀ ਅਦਾਲਤ ਤੇ ਅਕਾਲ ਤਖਤ ਦਾ। ਅਕਾਲ ਤਖਤ ਬਹੁਤ ਸਰਵਉੱਚ ਆ, ਇਹ ਰੱਬੀ ਤਖਤ ਆ, ਸਦੀਵੀ ਤਖਤ ਆ। ਤੇ ਉੱਥੋਂ ਇੱਕ ਗੁਨਾਹੀ ਬੰਦੇ ਨੂੰ ਜੇ ਦਰਬਾਨ ਦਾ ਬਾਣਾ ਪਵਾ ਕੇ ਬਿਠਾ ਦਿੱਤਾ ਜਾਏ ਤੇ ਕੌਮ ਨੂੰ ਉਹ ਪ੍ਰਵਾਨ ਨਹੀਂ। ਉਹ ਸਾਰੀ ਕੌਮ 'ਚ ਰੋਹ ਹੀ, ਉਹ ਰੋਹ ਦਾ ਪ੍ਰਗਟਾਵਾ ਹੋ ਗਿਆ।
ਚਰਚਾ ਦਾ ਵਿਸ਼ਾ ਤੇ ਇਹ ਵੀ ਰਿਹਾ ਕਿ ਸੁਖਬੀਰ ਬਾਦਲ ਤੇ ਜਿਹੜੀ ਗੋਲੀ ਚੱਲੀ ਹੈ, ਇਹ ਜਿਹੜੀ ਕਿ ਗੁਰੂ ਦੇ ਦਰ ਦੇ ਅੱਗੇ ਬੈਠੇ ਸੀ, ਤਾਂ ਹੀ ਉਹਨਾਂ ਦਾ ਬਚਾਅ ਹੋ ਗਿਆ, ਗੁਰੂ ਸਾਹਿਬ ਨੇ ਆਪ ਰੱਖਿਆ ਕੀਤੀ ਹੈ।
ਵੇਖੋ ਤੁਸੀਂ, ਇਹ ਵਿਚਾਰ ਨੇ ਜਿਹੜੇ ਉਹਦੇ ਹਮਾਇਤੀ ਨੇ। ਜਿਹੜੀ ਕੌਮ ਦੇ ਵਿਚਾਰ ਨੇ ਉਹ ਇਹ ਨੇ, ਹੁਣ ਮੈਂ ਆ ਸੁਣ ਰਿਹਾ ਤੇ ਪੜ੍ਹ ਰਿਹਾ, ਵੇਖ ਰਿਹਾ, ਉਹ ਇਹ ਨੇ ਕਿ ਜਿੰਨੇ ਮੈਨੂੰ ਇੱਥੇ ਵੀ ਆਣ ਕੇ ਮਿਲੇ ਆ ਨਾ, ਉਹ ਆਂਹਦੇ ਨੇ ਵੀ ਉਹਦਾ ਬਚਾਅ ਇਸ ਕਰਕੇ ਹੋਇਆ ਕਿ ਉਹਨੂੰ ਇਹੋ ਜਿਹੀ ਮੌਤ ਰੱਬ ਨੂੰ ਪ੍ਰਵਾਨ ਨਹੀਂ, ਉਹ ਚਾਹੁੰਦਾ, ਗੁਰੂ ਨੂੰ ਪ੍ਰਵਾਨ ਨਹੀਂ, ਉਹ ਆਂਹਦੇ ਵੀ ਹੋਰ ਜਲੀਲ ਹੋ ਕੇ ਮਰੂ। ਉਹਨਾਂ ਦੇ ਵਿਚਾਰ ਇਹ ਨੇ।
ਬਿਲਕੁਲ। ਉਮਰ 70 ਸਾਲ ਦੀ ਸੀ, ਕੀ ਲੱਗਦਾ ਸੀ ਕਿ ਇਹ ਬਾਬਾ ਇਹ ਕੰਮ ਕਰ ਜੂ?
ਵੇਖੋ, ਬਾਬਾ ਦੀਪ ਸਿੰਘ ਦੀ ਕਿੰਨੀ, ਆਪਾਂ ਤੇ ਉਹਦੀ ਚਰਨ ਧੂੜ ਆ। ਉਹ 84 ਸਾਲ ਦੀ ਉਮਰ ਦੇ ਵਿੱਚ ਖੰਡੇ ਦੀ ਲੀਹ ਫੇਰ ਕੇ ਖੰਡਾ ਵਾਹੁੰਦਾ ਆਇਆ ਸੀ, ਸੀਸ ਤਲੀ ਤੇ ਧਰ ਕੇ।
Narain singh Chaura ਪੰਥਕ ਦਰਦੀ ਕਦੋਂ ਬਣੇ? ਕਦੋਂ ਮਨ ਦੇ ਵਿੱਚ ਐਸਾ ਆਇਆ ਕਿ ਮੈਂ ਪੰਥ ਲਈ ਕੁਝ ਕਰਨਾ?
ਵੇਖੋ, ਇਹ ਤੇ ਸਾਡੇ ਪਰਿਵਾਰਕ ਹੈਰੀਟੇਜ ਦੇ ਵਿੱਚ ਹੀ ਆ। ਸਾਡਾ ਪਰਿਵਾਰ ਸਾਰਾ ਪੰਥਕ ਰਿਹਾ, 47 ਤੋਂ ਪਹਿਲਾਂ ਵੀ, ਬਾਅਦ ਵੀ, ਹਰ ਮੋਰਚੇ ਦੇ ਵਿੱਚ ਹਿੱਸਾ ਲਿਆ।
ਕੀ ਪੜ੍ਹਦੇ ਟਾਈਮ ਆਇਆ ਜਾਂ ਕਾਲਜ ਦੇ ਵਿੱਚ ਆਇਆ, ਕਦੋਂ ਮਨ ਦੇ ਵਿੱਚ?
ਨਹੀਂ, ਮੇਰੇ ਬਚਪਨ ਚੋਂ ਹੀ ਆ ਗਿਆ।
ਬਚਪਨ 'ਚੋਂ ਹੀ ਆ ਗਿਆ।
ਬਚਪਨ ਚੋਂ ਹੀ, ਜਦੋਂ ਮੇਰੇ ਮਾਂ ਪਿਓ ਨੇ, ਦਾਦੇ ਦਾਦੀ ਨੇ ਇਹ ਕਹਾਣੀਆਂ ਸੁਣਾਉਣੀਆਂ ਖਾਲਸਾ ਰਾਜ ਦੀਆਂ ਸ਼ੁਰੂ ਕੀਤੀਆਂ ਤੇ ਉਦੋਂ ਤੋਂ ਹੀ ਆ ਗਿਆ।
ਇਸ ਘਟਨਾਕ੍ਰਮ ਦੇ ਵਿੱਚ ਐਸਐਸਪੀ ਰੰਧਾਵਾ ਦਾ ਨਾਮ ਵੀ ਆਉਂਦਾ, ਕਿ ਤੁਹਾਡੀ ਉਹਨਾਂ ਨਾਲ ਮੁਲਾਕਾਤ ਹੁੰਦੀ ਇਸ ਤੋਂ ਪਹਿਲਾਂ?
ਵੇਖੋ, ਰੰਧਾਵਾ ਮੇਰਾ ਵਾਕਬ ਸੀ, ਮੈਨੂੰ ਤਰੀਕ ਪੇਸ਼ੀ ਤੇ ਖੜਦੇ ਰਹੇ ਆ। ਜਦੋਂ ਤਰੀਕ ਪੇਸ਼ੀ ਤੇ ਖੜਦੇ ਰਹੇ, ਇੱਕ ਬੰਦਾ ਵਾਕਬ ਜਦੋਂ ਮਿਲ ਪਏ ਤੇ ਉਹਨੇ ਜੇ ਹੱਥ ਮਿਲਾ ਲਿਆ ਤੇ ਕੀ ਉਹ ਸਾਜ਼ਿਸ਼ ਸਮਝ? ਜੇ ਹੁਣ ਕੋਈ ਇਹਦੇ ਨਾਲ ਮਜੀਠੀਏ ਨਾਲ ਪੁਲਿਸ ਮੁਲਾਜ਼ਮ ਜਿਹੜਾ ਇਹਨੂੰ ਤਰੀਕ ਪੇਸ਼ੀ ਤੇ ਖੜਦਾ ਰਿਹਾ, ਚਾਹੇ ਜਿਹੜੇ ਜੇਲ੍ਹ ਦਾ ਅਥਾਰਟੀ ਦਾ ਕੋਈ ਬੰਦਾ ਇਹਨੂੰ ਮਿਲ ਪਏ ਤੇ ਇਹਦੇ ਨਾਲ ਹੱਥ ਮਿਲਾ ਲਏ ਤੇ ਉਹ ਚਿੱਟੇ ਦਾ ਵਪਾਰੀ ਬਣ ਜੂ। ਇਹ ਤੇ ਇੱਕ ਇਹਨਾਂ ਦੀਆਂ ਹਾਸੋਹੀਣੀਆਂ ਗੱਲਾਂ ਕਿ ਪੁਲਿਸ ਵੀ ਕਦੇ ਮਿਲ ਕੇ ਇਹ ਕੰਮ ਕਰਾਉਂਦੀ ਆ। ਮੈਨੂੰ ਉਹਨੇ ਸਾਜ਼ਿਸ਼, ਫਿਰ ਧਾਮੀ ਦਾ ਨਾਂ ਕਿਉਂ ਨਹੀਂ ਲੈਂਦੇ? ਧਾਮੀ ਨੇ ਵੀ ਤੇ ਮੇਰੇ ਨਾਲ ਹੱਥ ਮਿਲਾਇਆ, ਪਰਕਰਮਾ 'ਚ ਮਿਲਾਇਆ, ਉਹਨੇ ਤੇ ਬਾਹਰ ਮਿਲਾਇਆ, ਉਹਨੇ ਪਰਕਰਮਾ 'ਚ ਮਿਲਾਇਆ। ਸਗੋਂ ਰੰਧਾਵੇ ਨੇ ਤੇ ਮੇਰੇ ਸਾਹਮਣੇ ਸੁਚੇਤ ਕੀਤਾ ਸੀ, ਜਿਹੜੇ ਉੱਥੇ ਪਹਿਰਾ ਦੇ ਰਹੇ ਸੀ, ਮੈਨੂੰ ਵੀ ਪਿੱਛੇ ਹਟਾਇਆ ਸੀ।
ਬਿਲਕੁਲ। ਇਸ ਸਮੇਂ ਹੋਲਾ ਮਹੱਲਾ ਮਨਾਇਆ ਗਿਆ।
ਹਾਂ ਹਾਂ।
ਸਿੱਖ ਕੌਮ ਦਾ ਕੋਈ ਉੱਥੇ ਮੁੱਖ ਆਗੂ ਨਹੀਂ ਸੀ, ਨਾ ਸ਼੍ਰੋਮਣੀ ਕਮੇਟੀ ਦਾ ਕੋਈ ਪ੍ਰਧਾਨ ਸੀ ਉਸ ਸਮੇਂ ਮੌਜੂਦ ਸੀ, ਨਾ ਕੋਈ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੁਰਾਣੀ ਸੰਸਥਾ ਉਹਦਾ ਕੋਈ ਆਗੂ ਸੀ। ਕੀ ਲੱਗਦਾ ਕਿ ਹੁਣ ਅਕਾਲੀ ਦਲ ਤਾਂ ਕਹਿ ਰਿਹਾ ਕਿ ਅਸੀਂ 33 ਲੱਖ ਤੋਂ ਵੱਧ ਜਿਹੜੀ ਭਰਤੀ ਕਰ ਚੁੱਕੇ ਹਾਂ, ਔਰ ਨਵੇਂ ਜਿਹੜੇ ਵਿਰੋਧੀ ਧਿਰ ਆਗੂ ਉਹ ਆਪਣੀ ਵੱਖਰੀ ਭਰਤੀ ਕਰ ਰਹੇ ਨੇ।
ਵੇਖੋ ਵੇਖੋ, ਜਿਹੜਾ ਉੱਥੇ ਕੋਈ ਨਾ ਜਾਣਾ ਇਹਨਾਂ ਦਾ, ਉਹ ਸਵਾਲ ਤੇ ਮੈਂ ਜਵਾਬ ਨਹੀਂ ਦੇ ਸਕਦਾ। ਉਹ ਤੇ ਹੈ ਕਿ ਕੌਮ ਇਹਨਾਂ ਨੂੰ ਪ੍ਰਵਾਨ ਨਹੀਂ ਕਰਦੀ ਤੇ ਉੱਥੇ ਇਹ ਕੌਮ ਤੋਂ, ਕਿਉਂਕਿ ਇਹਨਾਂ ਨੇ ਜਿਹੜੀ ਨਿਯੁਕਤੀ ਕੀਤੀ ਸੀ ਨਾ, ਤੇ ਜੋ ਉਹਨੂੰ ਜਦੋਂ ਸੇਵਾ ਸੰਭਾਲੀ ਆ, ਉਹਦੇ ਵਿੱਚ ਘੋਰ ਉਲੰਘਣਾ ਕੀਤੀ ਸੀ ਮਰਜ਼ਾਦਾ ਦੀ, ਤੇ ਉੱਥੇ ਸਾਰੀਆਂ ਜਥੇਬੰਦੀਆਂ ਨਿਹੰਗਾਂ ਸਿੰਘ ਜਿਹੜੇ ਦਲ ਸੀ, ਉਹਨਾਂ ਨੇ ਖਾਸ ਕਰਕੇ ਐਲਾਨ ਕੀਤਾ ਸੀ ਕਿ ਅਸੀਂ ਇਹਨਾਂ ਦਾ ਕਰਾਂਗੇ ਵਿਰੋਧ ਕੀਤਾ, ਇਸ ਕਰਕੇ ਨਹੀਂ ਗਏ। ਤੇ ਦੂਜੀ ਤੁਸੀਂ ਨਾਲ ਕਿਹੜੀ ਗੱਲ ਕੀ?
ਜਿਹੜੀ ਕਿ ਆਪਣਾ ਇਹ ਜਿਹੜੀ ਕਿ ਉੱਥੇ ਨਾ ਤਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਔਰ ਨਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੀ, ਔਰ ਇਹਨਾਂ ਵੱਲੋਂ 33 ਲੱਖ ਜਿਹੜੀ ਭਰਤੀ ਕੀਤੀ ਗਈ ਹੈ।
ਹਾਂ, ਜਿਹੜੀ ਭਰਤੀ ਆ ਸਾਰੀ ਉਹ ਬੋਗਸ ਆ। ਹੁਣ ਇੱਥੇ ਸਾਡਾ ਕਿੱਡਾ ਸ਼ਹਿਰ ਆ ਡੇਰਾ ਬਾਬਾ ਨਾਨਕ, ਇੱਥੇ ਕੋਈ ਭਰਤੀ ਕਰਨ ਨਹੀਂ ਆਇਆ। ਆਹ ਪੱਖੋਕੇ ਪਿੰਡ ਆ, ਗੁਰੂ ਨਾਨਕ ਪਾਤਸ਼ਾਹ ਦੇ ਸਹੁਰਿਆਂ ਦਾ ਪਿੰਡ ਆ ਇਹ।
ਇੱਥੇ ਕੋਈ ਭਰਤੀ ਕਰਨ ਨਹੀਂ ਆਇਆ, ਆਸੇ-ਪਾਸੇ ਸਾਡੇ ਪਿੰਡ ਨਹੀਂ ਕੋਈ, ਕਿਸੇ ਪਿੰਡ ਦੇ ਵਿੱਚ ਕੋਈ ਭਰਤੀ ਕਰਨ ਨਹੀਂ ਗਿਆ। ਸਾਰੀ ਭਰਤੀ ਬੋਗਸ ਆ, ਰਸੀਦ ਬੁੱਕਾਂ ਛਪਾਈਆਂ, ਆਪੇ ਭਰੀਆਂ ਤੇ ਆਪੇ ਉਹਨਾਂ ਦੇ ਸਾਈਨ ਕਰ ਲਏ, ਆਪੇ ਉਹਨਾਂ ਦੀ ਫੀਸ ਜਮ੍ਹਾਂ ਕਰਾ ਲਈ ਤੇ ਇੱਕ ਦਿਖਾਵਾ ਕੀਤਾ। ਉਹ ਬੋਗਸ ਆ, ਉਹ ਕੌਮ ਨੇ ਪ੍ਰਵਾਨ ਨਹੀਂ ਕੀਤਾ।
ਬੀਤੇ ਦਿਨੀ ਜੋ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਬਾਹਰ ਹੋਇਆ, ਜਿਸ ਦੇ ਵਿੱਚ ਨਿਹੰਗ ਜਥੇਬੰਦੀਆਂ, ਹੋਰ ਜਥੇਬੰਦੀਆਂ ਸ਼ਾਮਲ ਹੋਈਆਂ, ਜਿਨ੍ਹਾਂ ਦੇ ਵੱਲੋਂ ਲਗਾਤਾਰ ਹੀ ਮੰਗ ਕੀਤੀ ਜਾ ਰਹੀ ਕਿ ਪੁਰਾਣੇ ਜਥੇਦਾਰ ਬਹਾਲ ਕੀਤੇ ਜਾਣ ਔਰ 15 ਦਿਨ ਦਾ ਸਮਾਂ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪ੍ਰਧਾਨ ਦਾ ਬਿਆਨ ਆਉਂਦਾ ਧਾਮੀ ਜੀ ਦਾ ਕਿ 20 ਅਪ੍ਰੈਲ ਤੱਕ ਸੁਝਾਅ ਮੰਗੇ ਗਏ ਨੇ। ਕਿਵੇਂ ਦੇਖਦੇ ਹੋ ਇਸ ਨੂੰ?
ਵੇਖੋ, ਜਿੱਥੋਂ ਤੱਕ ਤੇ ਉਹਨਾਂ ਦੇ ਜਿਹੜੇ ਗਲਤ ਫੈਸਲੇ ਸੀ, ਉਹਨਾਂ ਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ। ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਸਮਝਿਆ ਜਾਂਦਾ ਸੀ ਕਿ ਇਹ ਬਾਦਲ ਪਰਿਵਾਰ ਦੇ ਬੜੇ ਨਜ਼ਦੀਕੀ ਨੇ, ਉਹਨਾਂ ਨੇ ਵੀ ਜਦੋਂ ਇਹਨੂੰ ਨਹੀਂ ਪ੍ਰਵਾਨ ਕੀਤਾ ਤੇ ਇਹ ਕੌਮ ਦੀ ਇੱਕ ਜਾਗਰੂਕਤਾ ਵਾਲੀ ਗੱਲ ਹੈ, ਕੌਮ ਦੇ ਵਿੱਚ ਜਾਗਰੂਕਤਾ ਆ ਗਈ ਆ ਤੇ ਉਹ ਹੁਣ ਇਹਨਾਂ ਦੇ ਗਲਤ ਫੈਸਲਿਆਂ ਨੂੰ ਨਹੀਂ ਮੰਨੇਗੀ। ਤੇ ਜਿਹੜੇ ਧਾਮੀ ਸਾਹਿਬ ਨੇ ਇਹ ਗੱਲ ਕਹੀ ਆ ਕਿ ਆਪਣੇ ਸੁਝਾਅ ਦਿਓ ਇੰਨੀ ਤਰੀਕ ਤੱਕ, ਉਹ ਉਹਨਾਂ ਦੀ ਹੁਣ ਮਜਬੂਰੀ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਅਸੀਂ ਨਾ ਵੀ ਕਹਾਂਗੇ, ਕੌਮ ਨੇ ਤੇ ਜੋ ਜਥੇਦਾਰ ਦੀ ਨਿਯੁਕਤੀ, ਸੇਵਾ ਮੁਕਤੀ ਤੇ ਕਾਰਜ ਖੇਤਰ ਦਾ ਜੋ ਨਿਯਮ ਨੇ, ਉਹਨਾਂ ਨਿਯਮਾਂ ਨੂੰ ਲਾਗੂ ਕਰਨਾ ਹੀ ਕਰਨਾ।
ਹਾਂ, ਲਾਸਟ ਸਵਾਲ ਹੈ ਕਿ ਸਿੱਖ ਪੰਥ ਨੂੰ, ਸਿੱਖ ਕੌਮ ਨੂੰ ਚੰਗਾ ਆਗੂ ਮਿਲ ਸਕਦੇ ਨੇ ਆਉਣ ਵਾਲੇ ਸਮੇਂ ਵਿੱਚ?
ਵੇਖੋ, ਸਿੱਖ ਕੌਮ ਦੀ ਅਗਵਾਈ ਕਰਨੀ ਆ ਗੁਰੂ ਗ੍ਰੰਥ ਤੇ ਗੁਰੂ ਪੰਥ ਨੇ। ਗੁਰੂ ਪੰਥ ਦੇ ਵਿੱਚ ਸੰਗਤ ਵੀ ਆ ਤੇ ਗੁਰੂ ਪੰਥ ਦੇ ਵਿੱਚ ਪੰਜ ਪ੍ਰਵਾਨ, ਪੰਜ ਪ੍ਰਧਾਨ ਵਾਲੀ ਪ੍ਰਣਾਲੀ ਵੀ ਆ। ਤੇ ਉਹ ਇਹ ਗੁਰੂ ਮਹਾਰਾਜ ਦੀ, ਦਸਮ ਪਾਤਸ਼ਾਹ ਦੀ ਸਾਜੀ ਕੌਮ ਆ, ਇਹਦੇ 'ਚ ਕੋਈ ਘਾਟਾ ਨਹੀਂ। ਕੌਮ ਨੂੰ ਆਪਣੀਆਂ ਖਾਲਸਾਈ ਲੀਹਾਂ ਉੱਤੇ ਚੱਲਣ ਦੀ ਸੇਧ ਗੁਰੂ ਗ੍ਰੰਥ ਤੇ ਗੁਰੂ ਪੰਥ ਤੋਂ ਮਿਲਣੀ ਆ। ਤੇ ਉਹ ਹੁਣ ਤੁਸੀਂ ਵੇਂਹਦੇ ਰਹੋ ਕਿ ਕੌਮ ਦੇ ਵਿੱਚ ਜਾਗਰੂਕਤਾ ਆ ਗਈ ਆ। ਇਹ ਪਰਿਵਾਰ ਜਿੰਨੇ, ਜਿਸ ਪਰਿਵਾਰ ਨੇ, ਚਾਹੇ ਜਿਹੜੇ ਵੀ ਪੋਲੀਟੀਸ਼ਨ ਨੇ, ਚਾਹੇ ਜਿਹੜੀਆਂ ਵੀ ਪੰਥ ਵਿਰੋਧੀ ਜਿੰਨੀਆਂ ਵੀ ਪਾਰਟੀਆਂ ਨੇ, ਉਹਨਾਂ ਸਾਰੀਆਂ ਨੇ ਜੋ ਕੁਝ ਵੀ ਕੀਤਾ, ਉਹਨਾਂ ਤੋਂ ਨਿਰਲੇਪ ਹੋ ਕੇ ਕੌਮ ਨੂੰ ਅਗਵਾਈ ਮਿਲੇਗੀ, ਮੀਰੀ ਪੀਰੀ ਦੀ ਸੁਮੇਲਤਾ ਵਾਲੀ ਧਰਮੀ ਰਾਜਨੀਤੀ ਸਿਰਜੀ ਜਾਏਗੀ। ਇੱਕ ਗੱਲ ਮੈਂ ਹੋਰ ਗੱਲ ਜਿਹੜਾ ਇਹ ਕਹਿੰਦੇ ਆ ਕਿ ਜ਼ਮਾਨਤ ਹੋ ਗਈ, ਸਾਰੇ ਰੌਲਾ ਪਾ ਰਹੇ ਆ ਨਾ, ਬੰਟੀ ਰੋਮਾਣਾ ਵੀ ਪਾ ਰਿਹਾ, ਅਰਸ਼ਦੀਪ ਕਲੇਰ ਵੀ ਪਾ ਰਿਹਾ, ਹੋਰ ਵੀ ਪਾ ਰਹੇ ਆ।
ਜੀ।
ਉਹਨਾਂ ਨੂੰ ਇਹ ਸਮਝ ਆਉਣੀ ਚਾਹੀਦੀ ਹੈ। ਅਰਸ਼ਦੀਪ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਿਨ੍ਹਾਂ ਦੇ ਤੂੰ ਕੇਸ ਲੜਨਾ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ, ਉਹਨਾਂ ਉੱਤੇ 302 ਦੇ ਵਿੱਚ ਐਂਟੀਸਪੇਟਰੀ ਬੇਲ ਮਿਲੀ ਆ। ਮੇਰੀ ਤੇ ਔਨ ਰਿਕਾਰਡ ਜੋ ਹੈ ਹੀ ਫਾਈਲ ਦੇ ਵਿੱਚ, ਜੱਜ ਨੇ ਉਹਨੂੰ ਵੇਖ ਕੇ ਬੇਲ ਦਿੱਤੀ ਆ ਤੇ 307 ਦੀ ਐਂਟੀਸਪੇਟਰੀ ਬੇਲ ਵੀ ਹੋ ਜਾਂਦੀ ਆ। ਤੇ ਮੈਂ ਤੇ 111 ਦਿਨ ਬਾਅਦ ਮੈਨੂੰ ਬੇਲ ਮਿਲੀ ਆ, ਜਦੋਂ ਕਿ ਜੇ ਮੈਂ ਲਾਉਂਦਾ ਤੇ 20 ਦਿਨ ਬਾਅਦ ਵੀ ਹੋ ਸਕਦੀ।
ਬਿਲਕੁਲ, ਧੰਨਵਾਦ ਜੀ ਬਹੁਤ ਬਹੁਤ।
ਵਾਹਿ ਖਾਲਸਾ।
ਸੋ ਇਹ ਸਨ Narain singh Chaura, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਦੇ ਮਨ ਵਿੱਚ ਪੰਥਕ ਰੋਹ ਸੀ ਤਾਂ ਹੀ ਉਹਨਾਂ ਵੱਲੋਂ ਅਜਿਹਾ ਕੀਤਾ ਗਿਆ। ਸੋ ਪੰਥ ਦੀ ਚੜ੍ਹਦੀ ਕਲਾ ਦੇ ਲਈ ਹਮੇਸ਼ਾ ਸਿੰਘ ਅਰਦਾਸ ਕਰਦੇ ਨੇ, ਹਰ ਸਿੱਖ ਕੌਮ ਅਰਦਾਸ ਕਰਦੀ ਔਰ ਪੰਥ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਰਹੇਗਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਮਾਨਤ ਤੇ ਆਏ ਹੋਏ ਨੇ ਤੇ ਇਸ ਤਰ੍ਹਾਂ ਇਹਨਾਂ ਟ੍ਰਾਇਲ ਚੱਲ ਰਿਹਾ। ਸੋ ਪੰਥ ਹਮੇਸ਼ਾ ਇਹਨਾਂ ਦੇ ਲਈ ਚੜ੍ਹਦੀ ਕਲਾ ਦੀ ਅਰਦਾਸ ਕਰੇਗਾ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।